ਲੋ ਵੀ ਭਰਾਵੋ, ਅੱਜ ਪਹੁੰਚ ਗਏ ਬਾਈ ਰਿੰਕੂ ਕੋਲੇ, ਬਾਈ ਰਿੰਕੂ ਦੀ ਹਵੇਲੀ 'ਚ। ਰਿੰਕੂ, ਆਹ ਟਰੈਕਟਰ ਬਾਹਰੇ ਕਿਉਂ ਖੜਾ ਤਾ? ਇਹ ਟਰੈਕਟਰ ਆਪਣਾ ਵਿਕ ਗਿਆ।
ਇਹ ਆਪਾਂ ਵੇਚਿਆ ਜੀ, ਹਾਂ।
ਠੀਕ ਆ, ਥੋੜੀ ਜਿਹੀ ਪ੍ਰੋਬਲਮ ਆ ਗਈ। ਤੂੰ ਬਾਈਆਂ ਨੂੰ ਕਿਹਾ ਵੀ ਮੈਂ ਸਾਰਾ ਕੰਮ ਕਰਾ ਕੇ ਦੂੰ ਵੀ ਜਿੰਨੀ ਵੀ
ਉਹ ਕਲੱਚਾ ਪੈਂਦਾ ਨਹੀਂ ਦੀ, ਗੇਅਰ ਨਹੀਂ ਪੈਂਦੇ, ਕਲੱਚ ਪਲੇਟ ਜਾਂ ਡਾਊਨ ਹੋਊਗੀ, ਆਪਾਂ ਕਰਾ ਕੇ ਦੇਣਾ ਹੈ, ਭਰਾ ਕੇ ਦੇਵਾਂਗੇ, ਭਰਾ ਦਾਂਗੇ।
ਉਹ ਆਪਾਂ ਤੇਲ ਦੀ ਟੈਂਕੀ ਅੱਜ ਵੀ ਸਾਰਿਆਂ ਦੀ ਭਰਾਉਣੀ ਆ। ਰੱਖੜੀਆਂ ਦਾ ਤਿਉਹਾਰ ਆ ਗਿਆ ਨੇੜੇ ਤੇ ਬਾਈ ਰਿੰਕੂ ਕਹਿੰਦਾ ਤੇਲ ਦੀ ਟੈਂਕੀ ਨੱਕੋ ਨੱਕ ਭਰਾ ਕੇ ਦਊਂਗਾ। ਬਾਈ ਇੱਧਰ ਕੈਮਰਾ ਮਾਰਦੇ, ਗੱਡੀਆਂ ਹੀ ਖੜੀਆਂ ਨੇ। ਤੇ ਅੱਜ ਆਪਾਂ ਹੁਣ ਜਿਹੜੇ ਹੋਰ ਟਰੈਕਟਰ ਨੇ ਉਹ ਦਿਖਾ ਦਈਏ। ਤੇ ਇੱਧਰ ਫੇਰ ਲਾਤਾ ਬਾਈ ਰਿੰਕੂ ਨੇ ਮੇਲਾ। ਆ ਚੁਰੰਜਾ ਜ਼ੀਰੋ ਪੰਜ ਕਿੰਨਾ ਮਾਡਲ?
ਇਹ ਦੋ ਹਜ਼ਾਰ ਬਾਈ ਮਾਡਲ ਆ, ਸਾਰਾ ਟਰੈਕਟਰ ਇਹਨਾਂ ਦਾ, ਨਟ ਤੇ ਵੀ ਰੰਗ ਦੀ ਜ਼ਿੰਮੇਵਾਰੀ ਆਪਣੀ।
ਸਾਰਾ ਟਰੈਕਟਰ ਨਹੀਂ ਲਾ, ਮੂਰ
ਇਹ ਗਿਆਰਾਂ ਸੌ ਘੰਟਾ ਚੱਲਿਆ ਹੋਇਆ, ਮਗਰਲੇ ਟਾਇਰ ਸਤਾਰਾਂ ਦੇ ਪਾਤੇ, ਮੂਹਰੇ ਨਾਲ ਦੀ ਨੇਗੇ।
ਮੂਹਰੇ ਨਾਲ ਦੇ ਨੇ, ਡੈਕ ਵਗੈਰਾ ਵੀ ਲਵਾਤਾ, ਕਨੋਪੀ ਵੀ ਲਵਾਤੀ।
ਹੂੰ ਫੁੱਲ ਟੌਪ ਮਾਂ, ਕੋਈ ਇੱਕ ਪਰਸੈਂਟ ਕਮੀ ਨਹੀਂ ਹੈਗੀ, ਸਾਰਾ ਟਰੈਕਟਰ ਐਨ ਘੈਂਟ ਆ, ਫੁੱਲ ਚੋਟੀ ਦਾ, ਕੋਈ ਨਟ ਵੀ ਨਹੀਂ ਖੁੱਲਿਆ ਹੈਗਾ।
ਰੇਟ ਕੀ ਆ?
ਰੇਟ ਨੌ ਲੱਖ ਦਾ ਦੇ ਦਾਂਗੇ,
ਨੌ ਲੱਖ ਦਾ। ਤੇਲ ਦੀ ਟੈਂਕੀ ਫੁੱਲ ਨੱਕੋ ਨੱਕ ਭਰਾ ਕੇ ਦਵੇਂਗਾ।
ਭਰਾ ਕੇ ਦੇਵਾਂਗੇ ਹੈ ਨਾ।
ਤੇ ਸੱਠ ਸੱਠ ਕਹਿੰਦੇ ਹੁੰਦਾ ਰਹਿੰਦਾ ਇਕੱਠ,
ਇਹ ਦੋ ਹਜ਼ਾਰ ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਝੋਟਾ ਗੇਅਰ ਵਾਲਾ, ਤੇ ਮੂਹਰੇ ਟਾਇਰ ਵੱਡੇ ਪਾਏ ਹੋਏ ਨੇ, ਮਗਰ ਵੀ ਨਵੇਂ ਨੇ ਸੋਲਾਂ ਦੇ, ਫੁੱਲ ਐਂਡ ਗੱਲਬਾਤ ਟਰੈਕਟਰ ਆ ਇਹ।
ਝੋਟਾ ਗੇਅਰ ਵਾਲਾ, ਸੋਲਾਂ ਦੇ ਰੀਜਨਲ
ਮਹਾ ਯਾਰ ਜਿਹੜੀ ਚੀਜ਼ ਆਪਾਂ ਕਹਿ ਦੱਸਦਾ ਵੀ ਨਾ,
ਦੇ ਸਿਸਟਮ ਤਾਂ ਘੁਮਾਉਣ ਵਾਲੇ ਦਾ ਲਵਾਤਾ।
ਇਹ ਨਹੀਂ ਦੇਵਾਂਗੇ ਜਿਵੇਂ ਹੈਗਾ ਉਹ ਦੇ ਦਾਂਗੇ, ਉਹ ਵੀ ਉੱਤੇ ਵਾਲੀ ਫੁੱਲ ਦੇਵਾਂਗੇ ਉਹ ਵੀ।
ਕਨੋਪੀ ਕਨੋਪੀ, ਤੇਲ ਦੀ ਟੈਂਕੀ
ਹੁਣ ਤੁਸੀਂ ਕਹਿ ਹਟਦੇ ਤਾਂ ਹੈ ਨਹੀਂ ਇਹ।
ਅਸੀਂ ਹਟਦੇ ਤਾਂ ਹੈ ਨਹੀਂ। ਚੱਲ ਬਾਈ, ਮੂਰੇ ਵੀ ਟੈਂਕੀ ਵਾਲਾ ਬੰਪਰ ਲੱਗਿਆ ਹੋਇਆ, ਇਹ ਛੱਡ ਦੇ,
ਚਲ ਬਾਬੇ ਦੀ ਕਿਰਪਾ ਨਾਲ ਆਪਾਂ ਉਹ ਦੂਏ ਟਰੈਕਟਰ ਵੇਚੇ ਜਿਹੜੇ ਭੱਟੀ, ਉਹ ਉਹਨਾਂ ਦੇ ਇੱਕ ਦੇ ਤਾਂ ਸੱਤਰ ਅੱਸੀ ਲੀਟਰ ਪਏਗਾ। ਮੈਂ ਹੁਣ ਭੱਟੀ ਨੂੰ ਤਾਂ ਮੇਰਾ
ਉਹਦਾ ਫਿਰ ਪਾਉਣੀ ਪਊ ਜਦੋਂ ਕਹਿਣਾ ਪਊਗਾ।
ਹੈ।
ਠੀਕ ਆ, ਇਹਦਾ ਰੇਟ ਦੱਸੇਗਾ?
ਤੇ ਇਹ ਚਾਰ ਪਚਾਸੀ ਦਾ ਦੇ ਦਾਂਗੇ।
ਚਾਰ ਪਚਾਸੀ ਦਾ, ਡਿਸਕਾਊਂਟ ਮੌਕੇ ਤੇ।
ਹਾਂ, ਕਰ ਦਾਂਗੇ, ਕੋਈ ਚੱਕਰ ਨਹੀਂ।
ਤੇਲ ਦੀ ਟੈਂਕੀ। ਚੱਲ ਮੂਰਲੇ ਬੰਪਰ ਵਾਲੀ ਨਾ ਭਰਾਈ, ਇੱਥੋਂ ਇੱਥੋਂ ਵਾਲੀ ਭਰਾ ਦੀ, ਠੀਕ ਆ?
ਹਾਂ, ਉਹ ਵੀ ਭਰਾ ਦਾਂਗੇ ਗੱਲੇ, ਧੱਕਾ ਹੋ ਜਾਊਗਾ।
ਨਹੀਂ ਫਿਰ ਦੋ ਡਬਲ ਹੋ ਧੱਕਾ ਹੋ ਜੂ। ਤੇ ਜਿਹੜਾ ਨੋਵੋ ਖੜਾ ਸੱਤ ਸੌ ਪਚਵੰਜਾ
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਬਿਨਾਂ ਸੀ ਆਰ ਡੀ, ਨੌ ਸੀ ਆਰ ਡੀ।
ਬਿਨਾਂ ਸੀ ਆਰ ਡੀ ਵਾਲਾ, ਸਾਰਿਆਂ ਨਾਲੋਂ ਵੱਡੀ ਗੱਲ।
ਹਾਂ ਹਾਂ, ਪਚੱਤਰ ਐਚ ਪੀ ਜਾਂ ਟਰੈਕਟਰ ਆ, ਇਕੱਲੇ ਰਿੰਬਾਂ ਦੇ ਟੈਚਿੰਗ ਆ, ਬਾਕੀ ਰੇ ਇਹਨਾਂ ਦਾ।
ਪਚੱਤਰ। ਅੱਛਾ, ਇਕੱਲੇ ਰਿੰਬਾਂ ਤੇ ਟੈਚਿੰਗ ਆ, ਬਾਕੀ ਸਾਰਾ ਓਰੀਜਨਲ ਆ।
ਹਾਂ,
ਚੱਲਿਆ ਕਿੰਨਾ ਕੁ ਹੋਊਗਾ ਇਹ?
ਚੱਲਿਆ ਦੋ ਹਜ਼ਾਰ ਤੋਂ ਘੱਟ ਆ, ਪੰਦਰਾਂ ਸਤਾਰਾਂ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ ਹੋਊਗਾ। ਮੂਹਰਲੇ ਟਾਇਰ ਨਾਲ ਦੇ ਨੇ, ਸੱਠ ਪੈਸੇ, ਮਗਰਲੇ ਨਵੇਂ ਪਾਏ ਨੇ।
ਠੀਕ ਹੈ, ਮਗਰਲੇ ਨਵੇਂ ਪਏ ਨੇ, ਇਹ ਮਾਰਕ ਹਜੇ ਐਮ ਆਰ ਐਫ ਹਜੇ ਉਵੇਂ ਦਿਸੀ ਜਾਂਦਾ ਹੈਗਾ।
ਹੂੰ ਹਾਂ ਹਾਂ ਹਾਂ, ਫੁੱਲ ਘੈਂਟ ਟਰੈਕਟਰ ਆ ਯਾਰ ਇਹ, ਮੌਕੇ ਦੀ ਦੱਸ ਦਾਂਗੇ, ਫੋਨ ਤੇ ਮੌਕੇ ਦੀ ਦੱਸ ਦਾਂਗੇ।
ਰੇਟ ਇਹਦਾ ਇਹਦਾ ਮੌਕੇ ਦੀ ਦੱਸੇਗਾ। ਤੇਲ ਦੀ ਟੈਂਕੀ ਭਰਾ ਦੀ ਫਿਰ।
ਹਾਂ ਹਾਂ,
ਤੇ ਜਿਹੜਾ ਖੜਾ ਸੱਠ ਪਚਵੰਜਾ
ਇਹ ਟੀ ਟਵੰਟੀ ਆ, ਝੋਟਾ ਗੇਅਰ ਵਾਲਾ ਕਹਿ ਦਿੰਦੇ ਇਹਨੂੰ
ਝੋਟੇ ਗੇਅਰ ਵਾਲਾ, ਮੂਰਲੇ ਟਾਇਰ,
ਆਪਾਂ ਨੂੰ। ਉਹ ਐ ਬਾਹਲੀ ਨੌਲੇਜ ਨਹੀਂ ਹੈਗੀ ਟਰੈਕਟਰਾਂ ਬਾਰੇ, ਆਪਾਂ ਤਾਂ ਊਂ ਬਸ ਦੂਏ ਲੋਟ ਵਪਾਰ ਆ ਆਪਣਾ।
ਅੱਛਾ ਵਪਾਰ ਆ, ਮੂਰ ਮੂਰਲੇ ਟਾਇਰ ਨਾਲ ਦੇ ਆ।
ਕਿਉਂ ਬੱਟੀ ਓਏ? ਹਾਂ, ਮੂਰਲੇ ਨਾਲ ਦੇ ਨੇ, ਮਗਰਲੇ ਪੈਂਹਠ ਸੱਤਰ ਪੈਸੇ ਦੁਬਾਰੇ ਰੇੜੀ ਵਾਲੇ।
ਆ ਮਾਰਕਾ ਵੀ ਹਜੇ ਉਵੇਂ ਹੈਗਾ ਹੈਗਾ ਹਨਾ।
ਹੂੰ
ਮਗਰਲੇ ਸੱਤਰ ਪੈਸੇ, ਕਨੋਪੀ ਲੱਗੀ ਹੋਈ ਆ,
ਹਾਂ, ਫੁੱਲ ਘੈਂਟ ਟਰੈਕਟਰ ਆ ਯਾਰ, ਫੁੱਲ ਐਨ ਨਵਾਂ, ਫੁੱਲ ਨਵਾਂ ਟਰੈਕਟਰ ਆ ਇਹ, ਸਾਰਾ ਇਹਨਾਂ ਦਾ ਆਪਣੀ ਜ਼ਿੰਮੇਵਾਰੀ ਹੈ ਚੀਜ਼ ਦੀ।
ਫੁੱਲ ਨਵਾਂ, ਸਾਰਾ ਓਰੀਜਨਲ ਹੈ।
ਪੰਜਾਬ ਨੰਬਰ ਆ ਤੇ ਕੋਈ ਕਮੀ ਪੇਸ਼ੀ ਨਹੀਂ, ਫੁੱਲ ਓਰੀਜਨਲ ਟਰੈਕਟਰ ਆ, ਸੀਸੇ ਵਰਗਾ ਨਾ।
ਬਾਈ ਆ ਪੱਠੀ ਚੈੱਕ ਕਰਾਇਓ।
ਤੇ
ਰਿੰਬ ਰੁੰਬ ਮਗਰਾਟ ਦਿਖਾ ਜਮੀ ਪੱਠੀ, ਐਨ ਸਿਰਾ ਗੱਲਬਾਤ ਆ।
ਆ ਮਗਰਾਟ ਵੀ ਚੈੱਕ ਕਰਾ ਦੋ, ਵੇਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਹੈਗਾ। ਇਹ ਥ੍ਰੀ ਸਪੀਡ ਵਾਲਾ ਹੈ?
ਹਾਂ, ਝੋਟਾ ਗੇਰ ਵਾਲਾ ਕਹਿੰਦੇ ਨੂੰ।
ਹਾਂ, ਆ ਮਗਰਾਟ ਚੈੱਕ ਕਰਾਇਓ ਬਾਈ ਉੱਪਰੋਂ।
ਫੁੱਲ ਨਵਾਂ ਟਰੈਕਟਰ ਆ ਜੀ।
ਫੁੱਲ ਨਵਾਂ। ਰੇਟ?
ਹਾਂ, ਰੇਟ ਇਹਦਾ ਬਸ ਸਵਾ ਪੰਜ ਦਾ ਦੇਵਾਂਗੇ, ਉਹ ਸਾਢੇ ਪੰਜ ਮੰਗਦੇ ਆ।
ਅੱਛਾ, ਆਪ ਹੀ ਕਰਤਾ ਪੱਚੀ ਹਜ਼ਾਰ, ਥੋੜਾ ਬਹੁਤ ਹੋਰ ਹੋ ਜੂ ਕਿ ਮੌਕੇ ਤੇ
ਹੂੰ ਹੈ ਕੋਈ ਕਰਦਾ ਪ੍ਰੇਮ ਸਤਿਕਾਰ ਬਾਹਲਾ ਤਾਂ ਫਿਰ ਧੱਕਾ ਹੋ ਜਾਊਗਾ।
ਹਾਂ। ਤੇ ਜਿਹੜਾ ਇੰਡੋ ਫਾਰਮ ਖੜਾ ਫੋਰ ਬਾਈ ਫੋਰ ਇਕਤਾਲੀ ਨੱਬੇ,
ਇਹ ਇਹ ਨੱਬੇ ਐਚ ਪੀ ਦਾ ਵੀਰੇ।
ਨੱਬੇ ਐਚ ਪੀ ਦਾ
ਹਾਂ, ਇਹ ਟਰੈਕਟਰ ਇਸ ਟਾਈਮ ਸਾਰਾ ਓਰੀਜਨਲ ਆ, ਠੀਕ ਆ, ਨਾਲ ਦੇ ਟਾਇਰ ਨੇ, ਮਾਰਕਾ ਵੀ ਹੈਗਾ ਆ, ਦਿਖਾ ਦੀ ਪੱਟੀ ਉਰੇ।
ਆ, ਬਾਈ ਮਾਡਲ,
ਹਾਂ, ਇਹਦੇ ਟਾਇਰ ਮੰਨ ਕੇ ਅੱਸੀ ਪਚਾਸੀ ਪੈਸੇ ਹੋਣਗੇ, ਅੱਸੀ ਮੰਨ ਲਓ, ਤੇ ਪਝੱਤਰ ਤੋਂ ਤਾਂ ਘੱਟ ਹੈ ਹੀ ਨਹੀਂ ਹੈਗੇ, ਅੱਸੀ ਪੈਸੇ ਟਾਇਰ ਆਰਾਮ ਨਾਲ ਨੇ।
ਥ੍ਰੀ ਸਪੀਡ। ਹਾਂ, ਅੱਸੀ ਪੈਸੇ ਹੈਗੇ ਨੇ। ਆ ਰਿੰਬ ਰੁੰਬ ਮੂਰੇ ਵੇਟ ਵਗੈਰਾ ਸਾਰਾ ਕੁਝ,
ਸਾਰਾ ਓਰੀਜਨਲ ਦਾ ਟਰੈਕਟਰ ਆ, ਦੋਏ ਹਿੱਸੇ ਕਰਾਰੋ ਦੇ ਲੱਗੇ ਹੋਏ ਨੇ, ਮਗਰ ਥ੍ਰੀ ਸਪੀਡ ਆ, ਚੇਂਜਰ ਆ।
ਥ੍ਰੀ ਸਪੀਡ ਆ, ਚੇਂਜਰ ਆ।
ਹਾਂ,
ਬਈ ਆ ਸੀਲ ਚੈੱਕ ਕਰਾਇਓ ਰੇਸ ਵਾਲੀ।
ਹੈਗਾ ਸਲਿੱਪਾਂ ਸਲੂਪਾਂ ਸਾਰੇ ਟਰੈਕਟਰ ਦੇ ਸਟੀਕਰ ਉਵੇਂ ਹੀ ਪਏ ਨੇਗੇ।
ਹਾਂ, ਆਹ ਦੇਖੋ ਇੱਥੋਂ ਕਿਉਂ ਕੱਦੂ ਕੁੱਦੂ ਚ ਮਤਲਬ ਘੱਟ ਬੜਿਆ ਹੋਇਆ ਨਾ। ਤੇ ਆਹ ਰੇਸ ਵਾਲੀ ਸੀਲ।
ਹੂੰ ਹੂੰ
ਤੇ
ਉਹ ਥੱਲੇ ਵੀ ਸਟੀਕਰ ਸਟੂਕਰ ਉਵੇਂ ਲੱਗੇ ਪਏ ਨੇ।
ਇਹਦਾ ਰੇਟ ਤਾਂ ਦੱਸ ਦੇ ਫਿਰ।
ਇਹ ਸਵਾ ਅੱਠ ਦਾ ਦੇ ਦਾਂਗੇ, ਕੋਈ ਮਾਨ ਸਤਿਕਾਰ ਕਰ ਦਾਂਗੇ।
ਮੈਂ ਕਰੂੰਗਾ ਤਾਂ ਉਹ ਤਾਂ ਮੈਂ ਕਰੂੰਗਾ।
ਹੈਂ, ਫਿਰ ਟੈਂਕੀ ਵਾਲਾ ਆ ਜਾਂਦਾ, ਤੁਸੀਂ ਫਿਰ ਕੰਮ ਧੱਕਾ ਕਰ ਦਿੰਦੇ ਹੋ।
ਤੇਲ ਦੀ ਟੈਂਕੀ ਤਾਂ ਤੂੰ ਭਰਾ ਕੇ ਦੇਣੀ ਆ, ਠੀਕ ਆ?
ਹੈਂ,
ਤੇਲ ਦੀ ਟੈਂਕੀ ਭਰਾ ਦੇਂਗਾ ਤੇ ਪੱਚੀ ਹਜ਼ਾਰ ਡਿਸਕਾਊਂਟ ਮੈਂ ਕਰ ਦੇਣਾ ਮੇਰੇ ਕੰਨੀ,
ਭਰਾ ਦਾਂਗੇ, ਕੋਈ ਗੱਲ ਨਹੀਂ, ਕਹਿ ਦਿੱਤਾ ਬਸ ਫਿਰ ਇਦੂ ਘੱਟ ਨਹੀਂ ਦਿੰਦੇ ਹੈਗੇ ਹੁਣ।
ਐਦੂ ਘੱਟ ਨਹੀਂ ਹੋਣਾ। ਪੂਰੇ ਅੱਠ ਲੱਖ ਚ ਬਣ ਜੂ ਇੰਡੋ ਫਾਰਮ। ਤੇ ਪਿੰਡ ਕੁਲਾਰਾਂ ਸੰਗਰੂਰ ਤੋਂ ਵੀ ਸੱਤ ਕਿਲੋਮੀਟਰ ਤੇ ਸੁਨਾਮ ਤੋਂ ਵੀ ਸੱਤ ਕਿਲੋਮੀਟਰ ਤੇ ਬਾਈ ਰਿੰਕੂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂ।